ਗੁਰੂ ਹਰਸਹਾਏ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਦਿੰਦੇ ਹੈਗੇ ਆ। ਗੁਰੂ ਹਰਸਹਾਏ ਦੇ ਵਿੱਚ ਸੰਤ ਨਿਰੰਕਾਰੀ ਭਵਨ ਦਾ ਅੱਜ ਉਦਘਾਟਨ ਹੋ ਰਿਹਾ। ਇਸ ਮੌਕੇ ਸੰਤ ਨਿਰੰਕਾਰੀ ਮਿਸ਼ਨ ਦੇ ਗੁਰੂ ਜੀ ਮਾਤਾ ਸੁਦੀਕਸ਼ਾ ਜੀ ਇਸ ਸਮੇਂ ਪਹੁੰਚੇ ਹੈਗੇ ਆ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਲਾਈਵ ਦਿਖਾ ਰਹੇ ਹੈਗੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾਣਾ ਹੈ ਤੇ ਇੱਥੇ ਹੀ ਅੱਜ ਉਦਘਾਟਨ ਜਿਹੜਾ ਹੈ ਉਹ ਕੀਤਾ ਜਾਣਾ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਨੇ। ਪਲ ਪਲ ਦੀ ਅਪਡੇਟ ਜਿਹੜੀ ਆ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਗੁਰੂ ਹਰਸਹਾਏ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਦੇ ਮੁਖੀ ਜਿਹੜੇ ਇੱਥੇ ਪਹੁੰਚੇ ਹੈਗੇ ਆ ਅੱਜ ਉਦਘਾਟਨ ਦੇ ਲਈ। ਉਦਘਾਟਨੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਿੰਦੇ ਆ। ਜ਼ੂਮ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿਸ ਤਰੀਕੇ ਹਾਈ ਸਿਕਿਉਰਿਟੀ ਦੇ ਵਿੱਚ ਉਹ ਇੱਥੇ ਪਹੁੰਚੇ ਹੈਗੇ ਆ। ਤਸਵੀਰ ਜਿਹੜੀ ਆ ਤੁਹਾਨੂੰ ਉਹ ਦਿਖਾ ਦਿੰਦੇ ਆ। ਤਸਵੀਰ ਜਿਹੜੀ ਆ, ਉਦਘਾਟਨ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾਈਆਂ ਜਾ ਰਹੀਆਂ ਹੈਗੀਆਂ ਨੇ। ਪਲ ਪਲ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕੀਤੀ ਜਾ ਰਹੀ ਹੈ। ਉਦਘਾਟਨ ਜਿਹੜਾ ਹੈ, ਗੁਰੂ ਹਰਸਹਾਏ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਦਾ ਉਦਘਾਟਨ ਜਿਹੜਾ ਹੈ ਉਹ ਕੀਤਾ ਜਾਣਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਹਾਂ। ਗੁਰੂ ਹਰਸਹਾਏ ਦੇ ਵਿੱਚ ਸੰਤ ਨਿਰੰਕਾਰੀ ਸਤਸੰਗ ਭਵਨ ਗੁਰੂ ਹਰਸਹਾਏ ਡਿਸਟ੍ਰਿਕਟ ਫਿਰੋਜ਼ਪੁਰ ਦਾ ਅੱਜ ਉਦਘਾਟਨ ਕਰਨ ਦੇ ਲਈ ਸਤਿਗੁਰੂ ਮਾਤਾ ਸੁਦੀਕਸ਼ਾ ਨਿਰੰਕਾਰੀ ਜੀ ਇੱਥੇ ਬਕਾਇਦਾ ਪਹੁੰਚੇ ਹੈਗੇ ਆ। ਤਸਵੀਰ ਸਭ ਤੋਂ ਪਹਿਲਾਂ ਤੁਹਾਡੇ ਹੀ ਚੈਨਲ GURUHARSAHAI LIVE ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ ਕਿਸ ਤਰੀਕੇ ਲੋਕਲ ਜਿਹੜੇ ਹੈ ਸੰਤ ਨਿਰੰਕਾਰੀ ਮਿਸ਼ਨ ਨਾਲ ਜੁੜੇ ਹੈਗੇ ਆ, ਉਹਨਾਂ ਦਾ ਸਵਾਗਤ ਲਈ ਪਹੁੰਚੇ ਆ। ਉਸ ਤੋਂ ਬਾਅਦ ਉਦਘਾਟਨ ਜਿਹੜਾ ਉਹ ਹੋਇਆ ਹੈ। ਸੁਦੀਕਸ਼ਾ ਮਹਾਰਾਜ ਜੀ ਵੱਲੋਂ ਅੱਜ ਉਦਘਾਟਨ ਜਿਹੜਾ ਹੈ ਸੰਤ ਨਿਰੰਕਾਰੀ ਮਿਸ਼ਨ ਦੇ ਆਸ਼ਰਮ ਦਾ ਜਿਹੜਾ ਇੱਥੇ ਅੱਜ ਉਦਘਾਟਨ ਕਰ ਦਿੱਤਾ ਗਿਆ ਹੈ। ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਜਿਹੜਾ ਉਹ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਹਾਂ। ਤਸਵੀਰ ਜਿਹੜੀ ਹੈ ਸਵਾਗਤ ਦੇ ਲਈ ਕਿਸ ਤਰੀਕੇ ਸਵਾਗਤ ਜਿਹੜਾ ਉਹ ਕੀਤਾ ਜਾ ਰਿਹਾ ਹੈ। ਗੇਟ ਤੇ ਇੱਕ ਰੀਬਨ ਕੱਟਣ ਦੀ ਰਸਮ ਹੋਊਗੀ। ਸਭ ਤੋਂ ਪਹਿਲਾਂ ਕੇਕ ਸੈਰਾਮਨੀ ਜਿਹੜੀ ਕੀਤੀ ਜਾ ਰਹੀ ਹੈ। ਇਸ ਮੌਕੇ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਉਹ ਸਾਂਝੀ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ। ਹੁਣ ਉਦਘਾਟਨ ਜਿਹੜਾ ਉਹ ਕੀਤਾ ਜਾਣਾ ਹੈ। ਉਦਘਾਟਨ ਦੀ ਤਸਵੀਰ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹੈਗੇ ਆ। ਉਹਨਾਂ ਦੇ ਵੱਲੋਂ ਬਕਾਇਦਾ ਰੀਬਨ ਕੱਟ ਕੇ ਜਿਹੜਾ ਉਹ ਉਦਘਾਟਨ ਕੀਤਾ ਜਾਣਾ ਹੈਗਾ ਹੈ। ਉਹ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਅੰਦਰ ਜਿਹੜਾ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰ ਤੇ ਤੁਸੀਂ ਦੇਖ ਸਕਦੇ ਹੋ ਬਕਾਇਦਾ ਸਾਹਮਣੇ ਸਟੇਜ ਲੱਗੀ ਹੋਈ, ਉਸ ਸਟੇਜ ਤੇ ਬਿਰਾਜਮਾਨ ਹੋਣਗੇ। ਉਸ ਤੋਂ ਬਾਅਦ ਸੰਗਤਾਂ ਨੂੰ ਜਿਹੜਾ ਉਹ ਸੰਬੋਧਨ ਕੀਤਾ ਜਾਣਾ ਹੈਗਾ, ਗੁਰੂ ਘਰ ਦੇ ਨਾਲ ਜਿਹੜਾ ਜੋੜਿਆ ਜਾਣਾ ਹੈਗਾ। ਉਹ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਹਾਂ। ਲਾਈਵ ਅਪਡੇਟ ਜਿਹੜੀ ਆ ਤੁਹਾਨੂੰ ਦਿਖਾ ਰਹੇ ਹੈਗੇ ਆ ਪਲ ਪਲ ਦੀ। ਗੁਰੂ ਹਰਸਹਾਏ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਦਾ ਅੱਜ ਉਦਘਾਟਨ ਕਰਨ ਦੇ ਮੌਕੇ ਬਕਾਇਦਾ ਸੁਦੀਕਸ਼ਾ ਮਹਾਰਾਜ ਜੀ, ਸੰਤ ਨਿਰੰਕਾਰੀ ਮਿਸ਼ਨ ਦੇ ਗੱਦੀ ਨਸ਼ੀਨ, ਅੱਜ ਇੱਥੇ ਪਹੁੰਚੇ ਹੈਗੇ ਆ। ਸ਼ਰਧਾਲੂਆਂ ਦੇ ਵਿੱਚ ਅੱਜ ਉਤਸ਼ਾਹ ਹੈ, ਕਿਉਂਕਿ ਕਿੰਨਾ ਖੂਬਸੂਰਤ ਜਿਹੜਾ ਹੈ ਸੰਤ ਨਿਰੰਕਾਰੀ ਜਿਹੜਾ ਭਵਨ ਹੈਗਾ ਗੁਰੂ ਹਰਸਹਾਏ ਦਾ, ਉਹ ਬਣਾਇਆ ਗਿਆ। ਬਕਾਇਦਾ ਉੱਪਰ ਲਿਖਿਆ ਵੀ ਹੋਇਆ, "ਧਰਮ ਜੋੜਦਾ ਹੈ, ਤੋੜਦਾ ਨਹੀਂ।" ਬਕਾਇਦਾ ਇੱਕ ਸਲੋਗਨ ਜਿਹੜਾ ਇਹਨਾਂ ਦੇ ਗੇਟ ਤੇ ਵੀ ਲਿਖਿਆ ਹੋਇਆ, "ਧਰਮ ਜੋੜਦਾ ਹੈ, ਤੋੜਦਾ ਨਹੀਂ।" ਤੇ ਤਸਵੀਰ ਜਿਹੜੀ ਅਸੀਂ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ। ਇੱਥੇ ਹਾਈ ਸਿਕਿਉਰਿਟੀ ਦੇ ਵਿੱਚ ਅੱਜ ਬਕਾਇਦਾ ਉਹ ਇੱਥੇ ਗੁਰੂ ਹਰਸਹਾਏ ਦੇ ਵਿੱਚ ਪੁੱਜੇ ਹੈਗੇ ਆ। ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹੈਗੇ ਆ। GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਹੈ, ਗੁਰੂ ਹਰਸਹਾਏ ਦੇ ਵਿੱਚ ਕਿਸੇ ਵੀ ਮਿਸ਼ਨ ਦੇ ਨਾਲ, ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਰਾਜਨੀਤਿਕ ਗਲਿਆਰੇ ਨਾਲ ਜੁੜੀ ਹੋਈ ਖਬਰ ਹੋਵੇ, ਉਹ ਖਬਰ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹੈਗੇ ਹਾਂ, ਤਾਂ ਜੋ ਹਰੇਕ ਕੋਈ ਕਿਸੇ ਧਰਮ ਨੂੰ ਮੰਨੇ, ਉਹਦੀ ਮਰਜ਼ੀ ਹੈਗੀ ਆ, ਪਰ ਹਰੇਕ ਧਰਮ ਦੀ ਖਬਰ ਦਿਖਾਉਣ ਦੀ ਸਾਡੀ ਜ਼ਿੰਮੇਵਾਰੀ ਹੈਗੀ ਆ। ਅਸੀਂ ਕੋਸ਼ਿਸ਼ ਕਰਦੇ ਹੈਗੇ ਆ ਉਹ ਜੋ ਵੀ ਕੁਝ ਗੁਰੂ ਹਰਸਹਾਏ ਦੇ ਵਿੱਚ ਹੋ ਰਿਹਾ, ਤੁਹਾਡੇ ਸਾਹਮਣੇ ਉਹ ਲੈ ਕੇ ਆਇਆ ਜਾਵੇ। ਤੇ ਅੱਜ ਗੋਲੂ ਕਾ ਮੋੜ ਗੁਰੂ ਹਰਸਹਾਏ ਰੋਡ ਤੇ ਬਣਿਆ ਸੰਤ ਨਿਰੰਕਾਰੀ ਸਤਸੰਗ ਭਵਨ ਗੁਰੂ ਹਰਸਹਾਏ ਦਾ, ਦੇਖ ਸਕਦੇ ਹਾਂ ਤਸਵੀਰ, ਕਿਵੇਂ ਦੁਲਹਨ ਦੇ ਵਾਂਗੂ ਸੰਤ ਨਿਰੰਕਾਰੀ ਸਤਸੰਗ ਭਵਨ ਨੂੰ ਅੱਜ ਸਜਾਇਆ ਗਿਆ। ਉਸ ਦੇ ਉਦਘਾਟਨ ਦੇ ਮੌਕੇ ਬਕਾਇਦਾ ਇੱਥੇ ਪਹੁੰਚੇ, ਉਹਨਾਂ ਨੇ ਉਦਘਾਟਨ ਕੀਤਾ। ਉਸ ਤੋਂ ਬਾਅਦ ਦੀ ਤਸਵੀਰ, ਅੰਦਰ ਜਿਹੜਾ ਹੈਗਾ, ਅੰਦਰ ਸ਼ਬਦ ਬਾਣੀ ਜਿਹੜੀ ਹੈ ਉਹ ਵੀ ਚੱਲ ਰਹੀ ਹੈਗੀ ਹੈ। ਪੁਲਿਸ ਵੱਲੋਂ ਪੁਖਤਾ ਜਿਹੜੇ ਪ੍ਰਬੰਧ ਉਹ ਕੀਤੇ ਗਏ ਸੀ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹੈਗੇ ਆ, ਡੀਐਸਪੀ ਸਤਨਾਮ ਸਿੰਘ ਹੋਰੀ ਖੜੇ ਹੈਗੇ ਆ, ਹੋਰ ਪੁਲਿਸ ਅਧਿਕਾਰੀ ਫਿਰੋਜ਼ਪੁਰ ਤੋਂ ਪਹੁੰਚੇ, ਉਹ ਵੀ ਇੱਥੇ ਮੌਜੂਦ ਹੈਗੇ ਆ। ਪਰ ਅੱਜ ਵਧਾਈਆਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਤੇ ਸੰਤ ਨਿਰੰਕਾਰੀ ਸਤਸੰਗ ਭਵਨ ਦਾ ਗੁਰੂ ਹਰਸਹਾਏ ਦਾ ਅੱਜ ਉਦਘਾਟਨ ਹੋ ਗਿਆ। ਤਸਵੀਰ ਇੱਕ ਵਾਰੀ ਕੈਮਰਾ ਪੂਰਾ ਘੁਮਾ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ ਆ, ਕਿਸ ਤਰੀਕੇ ਕਿੰਨਾ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ। ਤਸਵੀਰਾਂ ਜਿਹੜੀਆਂ ਨੇ ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ। ਅੱਜ ਦਾ ਉਪਰਾਲਾ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਉਹ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ। ਦੇਖਦੇ ਰਹੋ GURUHARSAHAI LIVE।